ਪੰਤਾਲੀ ਸਾਲਾਂ 'ਚ ਡਾਲਰ ਦਾ ਹੋਇਆ ਸਭ ਤੋਂ ਮਾੜਾ ਹਾਲ। ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ 'ਚ ਅਮਰੀਕੀ ਡਾਲਰ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਜਿੱਥੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੱਤਾ ਸੰਭਾਲੀ ਹੈ ਤੇ ਲਗਾਤਾਰ ਉਹਨਾਂ ਦੇ ਵੱਲੋਂ ਵੱਖ-ਵੱਖ ਪਾਲਿਸੀਆਂ ਤੇ ਕੰਮ ਕੀਤਾ ਜਾ ਰਿਹਾ ਹੈ, ਜਿੱਥੇ ਉਹ ਟੈਰਿਫ ਵਰਗੀਆਂ ਜੋ ਸਕੀਮਾਂ ਵੀ ਦੱਸ ਦਈਏ ਲੈ ਕੇ ਆਏ ਨੇ, ਤੇ ਉੱਥੇ ਹੀ ਡਾਲਰ ਦੇ ਵਿੱਚ ਵੱਡੀ ਗਿਰਾਵਟ ਵੇਖਣ ਨੂੰ ਮਿਲੀ ਹੈ। ਪੰਤਾਲੀ ਸਾਲਾਂ ਬਾਅਦ ਇਹ ਇੰਨਾ ਮਾੜਾ ਹਾਲ ਡਾਲਰ ਦਾ ਵੇਖਣ ਨੂੰ ਮਿਲਿਆ। ਦੱਸ ਦਈਏ ਕਿ ਮਾਹਿਰਾਂ ਦਾ ਕਹਿਣਾ ਹੈ ਕਿ ਸਾਲ ਉੱਨੀ ਸੌ ਅੱਸੀ ਦੇ ਵਿੱਚ ਡਾਲਰ ਦੇ ਵਿੱਚ ਇੰਨੀ ਬੁਰੀ ਗਿਰਾਵਟ ਆਈ ਸੀ ਤੇ ਹੁਣ ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ ਵਿੱਚ ਹੀ ਦੱਸ ਦਈਏ ਕਿ ਗਿਆਰਾਂ ਫੀਸਦ ਗਿਰਾਵਟ ਅਮਰੀਕਨ ਡਾਲਰ ਦੀ ਦੇਖਣ ਨੂੰ ਮਿਲੀ ਹੈ। ਜਿੱਥੇ ਬੁੱਧਵਾਰ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਡਾਲਰ ਦੀ ਦੱਸ ਦਈਏ ਕਿ ਗਿਆਰਾਂ ਫੀਸਦ ਗਿਰਾਵਟ ਜੋ ਹੈ ਉਹ ਸਾਹਮਣੇ ਆਈ ਹੈ। ਹਾਲਾਂਕਿ ਉੱਥੇ ਹੀ ਰੁਪਏ ਦੇ ਵਿੱਚ ਵੀ ਹਾਲਾਂਕਿ ਕਈ ਉਤਰਾਅ ਚੜ੍ਹਾਅ ਵੇਖਣ ਨੂੰ ਮਿਲੇ ਨੇ। ਰੁਪਏ ਦੀ ਵੀ ਕੀਮਤ ਦੇ ਵਿੱਚ ਦੱਸ ਦਈਏ ਕਿ ਜੋ ਹੈ ਉਹ ਗਿਰਾਵਟ ਵੇਖਣ ਨੂੰ ਮਿਲੀ ਹੈ, ਜਿੱਥੇ ਛੇ ਫੀਸਦ ਰੁਪਏ ਦੇ ਵਿੱਚ ਗਿਰਾਵਟ ਆਈ ਹੈ ਤੇ ਹਾਲਾਂਕਿ ਸੈਸ਼ਨ ਦੇ ਅਖੀਰ ਤੱਕ ਰੁਪਏ ਨੇ ਨਾ ਕੇਵਲ ਆਪਣੀ ਗਿਰਾਵਟ ਨੂੰ ਰਿਕਵਰ ਕੀਤਾ, ਸਗੋਂ ਸਤਾਸੀ ਪੁਆਇੰਟ ਛੇ ਸੱਤ ਫੀਸਦ ਪ੍ਰਤੀ ਡਾਲਰ ਤੇ ਰੁਪਈਆ ਜੋ ਹੈ ਉਹ ਮਾਰਕੀਟ ਦੇ ਵਿੱਚ ਬੰਦ ਹੋਇਆ। ਤਾਂ ਪੰਤਾਲੀ ਸਾਲਾਂ ਦੇ ਵਿੱਚ ਅਮਰੀਕਨ ਡਾਲਰ ਦੀ ਇਹ ਸਭ ਤੋਂ ਵੱਡੀ ਗਿਰਾਵਟ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਮਾਹਿਰਾਂ ਦਾ ਇਹ ਮੰਨਣਾ ਹੈ ਕਿ ਜੋ ਟਰੰਪ ਦੇ ਵੱਲੋਂ ਟੈਰਿਫ ਤੇ ਕੁਝ ਦੇਸ਼ਾਂ ਤੇ ਰੋਕ ਲਾਈ ਗਈ ਸੀ, ਉਸ ਦਾ ਅਸਰ ਇਹ ਦੇਖਣ ਨੂੰ ਮਿਲਿਆ ਹੈ, ਜਿਸ ਕਾਰਨ ਗਿਰਾਵਟ ਜੋ ਹੈ ਉਹ ਅਮਰੀਕਨ ਡਾਲਰ ਦੇ ਵਿੱਚ ਵੇਖਣ ਨੂੰ ਮਿਲੀ ਹੈ। ਉੱਨੀ ਸੌ ਅੱਸੀ ਦੇ ਵਿੱਚ ਇੰਨੀ ਵੱਡੀ ਗਿਰਾਵਟ ਜੋ ਹੈ ਉਹ ਵੇਖਣ ਨੂੰ ਮਿਲੀ ਸੀ ਤੇ ਉੱਥੇ ਹੀ ਹੁਣ ਇਹ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਇਹ ਗਿਰਾਵਟ ਗਿਆਰਾਂ ਫੀਸਦ ਅਮਰੀਕਨ ਡਾਲਰ ਦੇ ਵਿੱਚ ਦੱਸ ਦਈਏ ਕਿ ਵੇਖਣ ਨੂੰ ਮਿਲੀ ਹੈ।